ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਹੈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗੱਭਣ ਤੋਕੜ ਝੋਟੀ ਵਿਕਾਊ ਹੈ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਕੀ ਆਪਣਾ ਚੈਨਲ ਆ YouTube ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੁਲਵਿੰਦਰ ਸਿੰਘ।
ਪਿੰਡ?
ਜਗਜੀਤਪੁਰਾ ਬਾਈ।
ਜ਼ਿਲ੍ਹਾ?
ਬਰਨਾਲਾ ਬਾਈ।
ਨੰਬਰ ਦੱਸੋ ਭਰਾ ਆਪਣਾ।
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ।
ਹਾਂਜੀ, ਮੱਝ ਦੀ ਆਪਣੀ ਜਾਣਕਾਰੀ ਦਿਓ ਜੀ, ਝੋਟੀ ਦੀ, ਕਿਵੇਂ ਸੂਈ ਆ?
ਮੱਝ ਇਹਨੂੰ ਪੰਜਵਾਂ ਮਹੀਨਾ ਲੱਗਿਆ ਹੋਇਆ ਬਾਈ।
ਠੀਕ ਹੈ ਜੀ।
ਆਹ ਦਸ ਤਰੀਕ ਤੋਂ।
ਠੀਕ ਹੈ ਜੀ।
ਤੇ ਦੁੱਧ ਹੈਗਾ ਇਹਦਾ ਇਸ ਥੱਲੇ ਸਾਢੇ ਚਾਰ ਕਿਲੋ, ਪਰ ਆਪਾਂ ਚਾਰ ਦਿੰਦੇ ਡੰਗਾਂ ਦਾ, ਇੱਕ ਡੰਗ ਟੀਕੇ ਤੇ ਇੱਕ ਡੰਗ ਚਾਰ ਤੇ ਆ।
ਠੀਕ ਹੈ ਜੀ, ਠੀਕ। ਠੀਕ ਹੈ ਜੀ। ਹਾਂਜੀ ਬਾਈ, ਤੋਰ ਕੇ ਦਿਖਾ ਦਿਓ। ਲਓ ਭਰਾ, ਬਾਈ ਜੀ ਕਹਿੰਦਾ ਚੈੱਕ ਕਰਵਾਈ ਵੀ ਹੈ, ਜੇ ਤੁਸੀਂ ਚੈੱਕ ਕਰਵਾਉਣੀ ਤਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਬਾਈ ਜੀ ਨੇ ਤਰੀਕ ਦੱਸਤੀ, ਇੱਕ ਡੰਗ ਟੀਕੇ ਤੇ ਮਿਲਦੀ ਹੈ, ਇੱਕ ਡੰਗ, ਠੀਕ ਹੈ ਜੀ, ਚਾਟ ਤੇ ਮਿਲਦੀ ਹੈ।
ਪਹਿਲਾ ਸੂਆ ਗਈ, ਦੂਜੇ ਸੂਏ ਨੂੰ ਗੱਭਣ ਹੈ।
ਅੱਛਾ ਜੀ, ਪਹਿਲਾ ਸੂਆ। ਰੋਕ ਲਓ ਮਾੜੀ ਜਿਹੀ, ਇੱਕ ਇੱਥੇ ਮਿੰਟ ਰੋਕ ਲਓ, ਮੈਂ ਲੇਵਾ ਲੂਵਾ ਦਿਖਾ ਦਾਂ ਜੀ, ਇੱਕ ਮਿੰਟ।
ਹਾਂ
ਲਓ ਜੀ, ਥਣ ਥੁਣ ਬਾਈ ਸਾਰੇ ਇੱਕੋ ਜਿਹੇ ਜਮਾ, ਕੋਈ ਪ੍ਰੋਬਲਮ ਤਾਂ ਨਹੀਂ?
ਹਾਂ, ਚਾਰੇ ਇੱਕੋ ਜਿਹੇ ਨਾ ਕੋਈ ਭੂਰ ਸਰਲਾ।
ਠੀਕ। ਥੋੜੀ ਡਰਦੀ ਆ ਮੱਝ ਦਾ ਉਹਦਾ ਕਰਕੇ ਭਰਾ, ਪੱਗ ਜੀ ਬੰਨੀ ਵੀ ਦਾ ਕਰਕੇ ਨਾ, ਤੇ ਪੱਗ ਵਾਲੇ ਬੰਦੇ ਤੋਂ ਐਂ ਵੀ ਡਾਕਟਰ ਆ ਉਹਨੂੰ ਐਂ ਭੁਲੇਖਾ ਖਾ ਜਾਂਦੀ ਆ। ਲਓ ਜੀ, ਚੈੱਕ ਕਰ ਸਕਦੇ ਹੋ, ਤਸੱਲੀ ਕਰਕੇ ਲੈ ਜਾ, ਤੁਹਾਡੀ ਜ਼ਿੰਮੇਵਾਰੀ ਆ। ਬਾਈ ਜੀ ਨੇ ਆਪਾਂ ਨੂੰ ਦੱਸਤਾ, ਡਾਕਟਰ ਲਿਆਓ, ਚੈੱਕ ਕਰਵਾਓ, ਬਾਕੀ ਜੀ ਨੇ ਬਾਈ ਜੀ ਨੇ ਚੈੱਕ ਕਰਵਾਈ ਵੀ ਆ, ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਬਾਈ ਆਪਾਂ ਅਠਵੰਜਾ ਹਜ਼ਾਰ ਕਰਦੇ ਆ, ਸਤਵੰਜਾ ਹਜ਼ਾਰ ਦੀ ਹਾਂ ਨਾ ਗਈ ਬਾਈ।
ਠੀਕ ਹੈ, ਸਤਵੰਜਾ ਹਜ਼ਾਰ ਦੀ ਹਾਂ ਜਾਂ ਨਾ।
ਹਾਂ ਨਾ ਗਈ ਬਾਈ। ਹਾਂ।
ਠੀਕ ਹੈ ਜੀ। ਲਓ ਭਰਾ, ਸੋਹਣੀ ਸੁਨੱਖੀ ਹੈ ਝੋਟੀ, ਦੂਜੇ ਸੂਏ ਸੂਣਾ, ਸਿੰਗ ਸੁੰਗ ਦਿਖ ਰਿਹਾ, ਤੇ ਬਾਕੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕਿਸੇ ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਬਾਈ ਵੀ ਵਪਾਰ ਦਾ ਕੰਮ ਕਰਦਾ, ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।